ਆਇਆ। ਉਹ ਗੱਲ ਉੱਥੇ ਜਦੋਂ ਪੜ੍ਹਦੇ ਹਾਂ ਅਸੀਂ ਯੂਹੰਨਾ ਦੀ ਅੰਜੀਲ 4 ਅਧਿਆਏ, ਉਹਦਾ 10 ਔਰ 14 ਔਰ 39 ਔਰ 40 ਵਚਨ ਜਦੋਂ ਪੜ੍ਹਦੇ ਹਾਂ, ਕੀ ਲਿਖਿਆ? ਪ੍ਰਭੂ ਯਿਸੂ ਮਸੀਹ ਜਦੋਂ ਆਪਣੇ ਲੋਕਾਂ ਨੂੰ ਛੁਡਾਉਣ ਦੇ ਲਈ ਯਹੋਵਾ ਪਿਤਾ ਦੇ ਆਦੇਸ਼ ਦੇ ਅਨੁਸਾਰ ਉਸ ਖੂਹ ਤੇ ਜਾ ਕੇ ਬੈਠਦੇ ਆ।
ਯੀਸ਼ੂ ਨੇ ਆਖਿਆ,
ਪ੍ਰਭੂ ਯਿਸੂ ਨੇ ਕਿਹਾ,
ਜੇ ਤੂੰ ਪਰਮੇਸ਼ਰ ਦੀ ਬਖਸ਼ੀਸ਼ ਨੂੰ ਜਾਣਦੀ
ਉਸ ਔਰਤ ਦੇ ਨਾਲ ਗੱਲ ਹੋ ਰਹੀ ਜਿਹੜੀ ਔਰਤ ਨੂੰ ਕੋਈ ਚੰਗਾ ਨਹੀਂ ਸਮਝਦਾ। ਖੂਹ ਤੇ ਬੈਠਦੇ ਆ, ਔਰਤ ਜਿਹੜੀ ਪਾਣੀ ਭਰਨ ਦੇ ਲਈ ਆਈ, ਵਾਰਤਾਲਾਪ ਹੁੰਦਾ ਪ੍ਰਭੂ ਯਿਸੂ ਦੇ ਨਾਲ। ਉਹਨੂੰ ਕਹਿੰਦੇ, ਜੇ ਤੂੰ ਪਰਮੇਸ਼ਵਰ ਦੀ ਬਖਸ਼ਿਸ਼ ਨੂੰ ਜਾਣਦੀ ਤੇ ਇਹ ਵੀ ਜਾਣਦੀ
ਤੇ ਇਹ ਵੀ ਜਾਣਦੀ ਕਿ ਮੈਂ ਜਿਸ ਨੇ ਪਾਣੀ ਮੰਗਿਆ ਹੈ
ਕਿ ਮੈਂ ਜਿਸ ਨੇ ਪਾਣੀ ਮੰਗਿਆ ਕੌਣ ਆ?
ਕੌਣ ਹਾਂ।
ਤੁਸੀਂ ਜਾਣਦੇ ਆ ਯਿਸੂ ਨੂੰ? ਕੌਣ ਕੌਣ ਜਾਣਦਾ? ਚੁੱਕੋ ਉੱਚਾ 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 ਚੱਕੋ ਹੱਥ। ਕੌਣ ਕੌਣ ਜਾਣਦਾ ਯਿਸੂ ਨੂੰ? ਚੁੱਕੋ ਆਪਣੇ ਹੱਥਾਂ ਨੂੰ, ਅੱਖਾਂ ਬੰਦ ਕਰਕੇ ਬੋਲੋ ਉਹਨੂੰ, ਪਰਮੇਸ਼ਵਰ ਪ੍ਰਭੂ ਯਿਸੂ ਜੀ, ਮੈਂ ਜਾਣਦਾ ਕਿ ਤੁਸੀਂ ਮੇਰੇ ਮੁਕਤੀਦਾਤਾ, ਮੇਰੇ ਪਰਮੇਸ਼ਵਰ ਹੋ। ਤੁਸੀਂ ਚਿੰਨ ਚਮਤਕਾਰੀ ਗੁਰੂ ਹੋ ਔਰ ਕਰਾਮਾਤੀ ਖੁਦਾਵੰਦ ਹੋ। ਪਰਮੇਸ਼ਰ, ਮੈਂ ਜਾਣਦਾ ਕਿ ਤੁਸੀਂ ਪਾਪੀਆਂ ਨੂੰ ਧਰਮੀ ਬਣਾਉਂਦੇ ਹੋ। ਬੋਲੋ ਬੋਲੋ ਬੋਲੋ, ਪਰਮੇਸ਼ਵਰ ਪ੍ਰਭੂ ਯਿਸੂ, ਮੈਂ ਜਾਣਦਾ ਕਿ ਤੁਸੀਂ ਰੋਗੀਆਂ ਨੂੰ ਚੰਗਾ ਕਰਦੇ ਹੋ, ਅੰਨਿਆਂ ਨੂੰ ਅੱਖਾਂ ਦਿੰਦੇ ਹੋ, ਲੰਗੜਿਆਂ ਨੂੰ ਚਲਾਉਂਦੇ ਹੋ, ਮੁਰਦਿਆਂ ਨੂੰ ਜ਼ਿੰਦਾ ਕਰਦੇ ਹੋ। ਬੋਲੋ, ਮੈਂ ਜਾਣਦਾ ਕਿਉਂਕਿ ਤੁਸੀਂ 18 ਸਾਲ ਦੀ ਉਸ ਕੁੱਬੜੀ ਨੂੰ ਸਿੱਧਾ ਕੀਤਾ। ਬੋਲੋ, ਮੈਂ ਜਾਣਦਾ ਕਿ ਤੁਸੀਂ 12 ਸਾਲ ਦੀ ਉਸ ਲਹੂ ਵਹਿਣ ਵਾਲੀ ਔਰਤ ਨੂੰ ਆਜ਼ਾਦ ਕੀਤਾ। ਬੋਲੋ, ਮੈਂ ਜਾਣਦਾ, ਮੈਂ ਜਾਣਦੀ ਹਾਂ ਕਿ ਤੁਸੀਂ ਜੈਰੁਸ ਦੀ ਬੇਟੀ ਨੂੰ ਜ਼ਿੰਦਾ ਕੀਤਾ। ਬੋਲੋ, ਮੈਂ ਜਾਣਦਾ, ਜਾਣਦੀ ਹਾਂ ਕਿ ਤੁਸੀਂ ਵਿਧਵਾ ਦੇ ਬੇਟੇ ਨੂੰ ਜ਼ਿੰਦਾ ਕੀਤਾ। ਬੋਲੋ, ਮੈਂ ਜਾਣਦਾ, ਜਾਣਦੀ ਹਾਂ ਕਿ ਤੁਸੀਂ ਸੁੱਕੇ ਹੱਥ ਵਾਲੇ ਆਦਮੀ ਨੂੰ ਚੰਗਾ ਕੀਤਾ। ਬੋਲੋ ਬੋਲੋ, ਮੈਂ ਜਾਣਦਾ, ਜਾਣਦੀ ਹਾਂ ਕਿ ਤੁਸੀਂ ਪੰਜ ਰੋਟੀਆਂ ਦੋ ਮੱਛੀਆਂ ਦੇ ਨਾਲ ਉਹ ਹਜ਼ਾਰਾਂ ਲੋਕਾਂ ਨੂੰ ਰਜਾਇਆ। ਬੋਲੋ, ਮੈਂ ਜਾਣਦਾ ਕਿ ਤੁਸੀਂ ਪਤਰਸ ਨੂੰ, ਜਿਹੜਾ ਸਧਾਰਨ ਸੀ, ਮਛੁਆਰਾ ਸੀ, ਉਹਨੂੰ ਮਨੁੱਖਾਂ ਦਾ ਸ਼ਿਕਾਰੀ ਬਣਾਇਆ। ਬੋਲੋ, ਮੈਂ ਜਾਣਦਾ ਕਿ ਤੁਸੀਂ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਆ। ਬੋਲੋ, ਪਰਮੇਸ਼ਵਰ, ਮੈਂ ਜਾਣਦਾ, ਮੈਂ ਜਾਣਦਾ ਤੁਹਾਨੂੰ, ਮੈਂ ਜਾਣਦਾ। ਬੋਲੋ ਬੋਲੋ ਬੋਲੋ, ਕਿਉਂਕਿ ਜਿਹੜੇ ਬੋਲ ਰਹੇ ਆ ਅੰਗੀਕਾਰ ਕਰ ਰਹੇ ਹੈ ਔਰ ਸਵਰਗਦੂਤ ਸੁਣ ਰਹੇ ਹੈ ਤੁਹਾਡੀ ਆਵਾਜ਼ ਨੂੰ।
ਆਮੇਨ।
ਲਿਖਿਆ, ਮੂੰਹ ਦੇ ਨਾਲ ਇਕਰਾਰ ਕੀਤਾ ਜਾਂਦਾ ਹੈ ਤੇ ਹਿਰਦੇ ਦੇ ਨਾਲ ਮੰਨਿਆ ਜਾਂਦਾ ਹੈ। ਔਰ ਜਿਹੜੇ ਇਕਰਾਰ ਕਰ ਰਹੇ ਹੈ, ਯਸ, ਉਹਨਾਂ ਦੇ ਕੋਲ ਜੀਵਨ ਆ।
ਆਮੇਨ।
ਉਹਨਾਂ ਦੇ ਕੋਲ ਜੀਵਨ ਆ।
ਆਮੇਨ।
ਉਹਨਾਂ ਦੇ ਕੋਲ ਜੀਵਨ ਆ। ਮੈਂ ਕਿਉਂ ਕਿਹਾ ਤੁਸੀਂ ਇਹ ਬੋਲੋ? ਕਿਉਂਕਿ ਪ੍ਰਭੂ ਯਿਸੂ ਉਸ ਸਾਮਰੀ ਨੂੰ ਕਹਿੰਦਾ ਹੈ, ਉਸ ਔਰਤ ਨੂੰ ਕਹਿੰਦਾ, ਜੇ ਤੂੰ ਜਾਣਦੀ ਕਿ ਜਿਹੜਾ ਤੇਰੇ ਨਾਲ ਗੱਲਾਂ ਕਰਦਾ ਇਹ ਕੌਣ ਆ। ਅੱਗੇ ਕੀ ਲਿਖਿਆ?
ਜੇ ਤੂੰ ਜਾਣਦੀ ਹੁੰਦੀ, ਤੂੰ ਮੈਨੂੰ ਪੁੱਛਿਆ ਹੁੰਦਾ, ਅਤੇ ਮੈਂ ਤੈਨੂੰ ਅੰਮ੍ਰਿਤ ਜਲ ਦਿੱਤਾ ਹੁੰਦਾ।
ਜੇ ਤੂੰ ਜਾਣਦੀ ਹੁੰਦੀ, ਤੇ ਤੂੰ ਮੈਨੂੰ ਪੁੱਛਿਆ ਹੁੰਦਾ, ਤੇ ਮੈਂ ਤੈਨੂੰ ਕਿਹੜਾ ਜਲ ਦਿੱਤਾ ਹੁੰਦਾ? ਅੰਮ੍ਰਿਤ ਜਲ। ਕਿਹੜਾ ਅੰਮ੍ਰਿਤ ਜਲ? ਉੱਥੇ ਲੇਡੀ ਨੂੰ, ਉਸ ਔਰਤ ਨੂੰ ਲੱਗਦਾ ਸੀ ਪਾਣੀ ਦੀ ਗੱਲ ਹੋ ਰਹੀ ਹੈ, ਪਰ ਅੰਮ੍ਰਿਤ ਜਲ। ਕਿਹੜਾ ਅੰਮ੍ਰਿਤ ਜਲ? 14 ਵਰਸ ਦੇ ਅੰਦਰ ਕੀ ਲਿਖਿਆ?
ਪਰ ਜੋ ਕੋਈ ਵੀ ਉਹ ਪਾਣੀ ਪੀਵੇਗਾ,
ਜਿਹੜੇ ਅੰਮ੍ਰਿਤ ਜਲ ਦੀ ਗੱਲ ਕੀਤੀ ਪ੍ਰਭੂ ਯਿਸੂ ਕਹਿੰਦੇ, ਜਿਹੜਾ ਕੋਈ ਵੀ ਉਹ ਮੇਰਾ ਦਿੱਤਾ ਹੋਇਆ ਜਲ, ਅੰਮ੍ਰਿਤ ਜਲ ਪੀਏਗਾ,
ਜੋ ਮੈਂ ਉਸ ਨੂੰ ਦੇਣ ਵਾਲਾ ਹਾਂ, ਉਹ ਫਿਰ ਕਦੀ ਵੀ ਪਿਆਸਾ ਨਹੀਂ ਹੋਵੇਗਾ।
ਜਿਹੜਾ ਮੈਂ ਉਹਨੂੰ ਦੇਣ ਵਾਲਾ, ਓ ਹਾਲੇਲੂਇਆ। ਚੁੱਕੋ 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 ਆਪਣੇ ਹੱਥਾਂ ਨੂੰ। ਜਿਹੜੇ ਯਿਸੂ ਨੂੰ ਜਾਣਦੇ ਆ ਉਹਨੂੰ ਬੋਲੋ, ਪਰਮੇਸ਼ਵਰ ਮੈਨੂੰ ਵੀ ਉਹ ਅੰਮ੍ਰਿਤ ਜਲ ਦਿਓ। ਬੋਲੋ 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 ਬੋਲੋ, ਕਿਉਂਕਿ ਤੁਹਾਡੀ ਪਿਆਸ ਇੱਕ ਹੀ ਜਨ ਬੁਝਾ ਸਕਦਾ ਹੈ, ਬੁਝਾ ਹੀ ਨਹੀਂ ਸਕਦਾ, ਤੁਹਾਡੀ ਪਿਆਸ ਖਤਮ ਹੀ ਕਰ ਸਕਦਾ ਉਹ। ਉਹਦਾ ਨਾਮ ਪ੍ਰਭੂ ਯਿਸੂ, ਜਿਹਦੇ ਬਾਰੇ ਤੁਸੀਂ ਬੋਲਿਆ ਹੁਣੇ ਕਿ ਮੈਂ ਤੁਹਾਨੂੰ ਜਾਣਦਾ। ਉਹ ਕਹਿੰਦੇ ਮੈਂ ਤੈਨੂੰ ਉਹ ਅੰਮ੍ਰਿਤ ਜਲ ਦਿੰਦਾ। ਕਿਹੜੇ ਅੰਮ੍ਰਿਤ ਜਲ ਦੀ ਗੱਲ ਕਰਦੇ ਪਏ ਆ? ਜਦੋਂ ਇਸ ਵਚਨ ਨੂੰ ਯੋਹੰਨਾ 4 ਅਧਿਆਇ ਉਹਦੇ 14 ਵਚਨ ਨੂੰ ਜਦੋਂ ਅਸੀਂ ਇਬਰਾਨੀ ਭਾਸ਼ਾ ਦੇ ਅੰਦਰ, ਜਿਹੜੀ ਭਾਸ਼ਾ ਦੇ ਅੰਦਰ ਸਭ ਤੋਂ ਪਹਿਲਾਂ ਬਾਈਬਲ ਦਾ ਅਨੁਵਾਦ ਹੋਇਆ, ਇਸ ਆਇਤ ਦਾ ਇੱਕ ਕੋਡ ਹੈ G1372। ਉਸ ਕੋਡ ਨੂੰ ਅਗਰ ਅੱਗੇ ਜਾ ਕੇ ਉਹਦਾ ਤਰਜਮਾ ਕਰਦੇ ਆ, ਪੜ੍ਹਦੇ ਆ, ਉਹਦੀ ਵਿਆਖਿਆ ਦੇ ਵਿੱਚ, ਡੂੰਘਾਈ ਦੇ ਵਿੱਚ, ਉਹਦੀ ਸਟੱਡੀ ਦੇ ਵਿੱਚ ਜਾਂਦੇ ਆ, ਤੇ ਇੱਕ ਸ਼ਬਦ ਥਰਸਟੀ, ਜਿਹੜਾ ਪਿਆਸਾ ਹੈ, ਜਿਹੜੀ ਪਿਆਸ ਦੀ ਗੱਲ ਪ੍ਰਭੂ ਯਿਸੂ ਕਰਦੇ ਆ, ਉਹ ਕਿਹੜੀ ਪਿਆਸ ਦੀ ਗੱਲ ਕਰ ਰਹੇ ਸੀ ਉਸ ਬੀਬੀ ਦੇ ਨਾਲ? ਕੀ ਲਿਖਿਆ?
प्यास से पीड़ित होना।
ਉਹ ਉੱਥੇ ਲਿਖਿਆ ਪਿਆਸ ਦੇ ਨਾਲ ਪੀੜਿਤ ਹੋਣਾ। ਯਾਨੀ ਆਪਾਂ ਕਹਿੰਦੇ ਨਹੀਂ ਇੱਕ ਬੰਦਾ ਬੜਾ ਪੀੜਿਤ ਹੈ, ਉਹ ਕੈਂਸਰ ਪੀੜਿਤ ਹੈ, HIV ਪੀੜਿਤ ਹੈ। ਕੀ ਲਿਖਿਆ?
प्यास से पीड़ित होना।
ਪਿਆਸ ਸੇ ਪੀੜਿਤ ਹੋਣਾ। ਕਿਹੜੀ ਪਿਆਸ?
ਉੱਥੇ ਪਾਣੀ ਦੀ ਗੱਲ ਨਹੀਂ ਗੱਲੀ ਹੋਈ, ਉਸ ਔਰਤ ਦੀ ਬਹੁਤ ਤਰ੍ਹਾਂ ਦੀ ਪਿਆਸ ਸੀ। ਪ੍ਰਭੂ ਯਿਸੂ ਉਹਦੇ ਨਾਲ ਗੱਲ ਕਰਦੇ ਪਏ। ਕਿਹੜੀ ਪਿਆਸ? ਕੀ ਲਿਖਿਆ ਅੱਗੇ?
लाक्षणिक रूप से,
ਲਾਕਸ਼ਣਿਕ ਰੂਪ ਦੇ ਨਾਲ,
जिनके बारे में कहा जाता है,
ਜਿਹਦੇ ਬਾਰੇ ਚ ਕਿਹਾ ਜਾਂਦਾ ਹੈ ਕਿ ਉਹ ਪਿਆਸੇ ਹੈ,
कि वह प्यासे हैं, जो उन चीजों की चाहत को पीड़ा पूर्वक महसूस करते हैं।
ਕਿਹਦੇ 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 ਪਿਆਸੇ ਹੈ? ਜਿਹੜੀਆਂ ਚੀਜ਼ਾਂ ਨੂੰ ਉਹ ਬੜੇ ਗਹਿਰੇ ਦਰਦ ਦੇ ਨਾਲ ਵੇਟ ਕਰਦੇ ਪਏ ਹੈ, ਉਹਦੇ ਅੰਦਰ ਪੀੜ ਲੱਗੀ ਹੋਈ ਹੈ ਕਿ ਮੈਨੂੰ ਜਲਦੀ ਘਰ ਮਿਲ ਜਾਏ। ਦਰਦ ਕਿਹੜੀ ਲੱਗੀ ਹੋਈ ਹੈ? ਕਿ ਬਾਪ ਦਾਦਿਆਂ ਤੋਂ ਮਿਹਨਤ ਕਰਦੇ ਆ ਰਹੇ ਆ ਤੇ ਘਰ ਹੈ ਨਹੀਂ। ਬੜਾ ਕੁਝ ਕਰਨ ਦੇ ਬਾਵਜੂਦ ਗਰੀਬੀ ਖਹਿੜਾ ਨਹੀਂ ਛੱਡਦੀ, ਦੁਸ਼ਟ ਆਤਮਾ ਜਾ ਨਹੀਂ ਰਹੀਆਂ, ਵੀਜ਼ਾ, ਰਿਸ਼ਤਾ, ਘਰ, ਪਰਿਵਾਰ, ਜੀਵਨ ਪਵਿੱਤਰ ਨਹੀਂ ਹੋ ਰਿਹਾ, ਪਤੀ ਨਸ਼ਾ ਨਹੀਂ ਛੱਡ ਰਿਹਾ, ਹਾਲਾਤ ਨਹੀਂ ਬਦਲ ਰਹੇ, ਬੱਚਾ ਨਹੀਂ ਹੈਗਾ। ਉਸ ਪਿਆਸ ਦੇ ਬਾਰੇ ਗੱਲ ਕਰਦੇ ਉਹ ਸਾਮਰੀ ਔਰਤ ਨੂੰ ਕਹਿੰਦੇ ਪਏ ਐ। ਕੀ ਕਹਿੰਦੇ ਐ?
लाक्षणिक रूप से,
ਲਾਕਸ਼ਣਿਕ ਰੂਪ ਦੇ ਨਾਲ,
जिनके बारे में कहा जाता है,
ਜਿਹਦੇ ਬਾਰੇ ਚ ਕਹਿੰਦੇ ਕਿਹਾ ਜਾਂਦਾ ਹੈ ਕਿ ਉਹ ਪਿਆਸੇ ਹੈ,
कि वह प्यासे हैं, जो उन चीजों की चाहत को पीड़ा पूर्वक
ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਉਹ ਦਰਦ ਰੱਖਦੇ ਆ, ਜਿਹੜੀ ਉਹਨਾਂ ਦੇ ਅੰਦਰ ਪੀੜਾ। ਕਿਹੜੀ ਪੀੜਾ? ਕਿ ਮੇਰੇ ਬੱਚਾ ਨਹੀਂ ਹੋਇਆ ਇੰਨੇ ਸਾਲ ਤੋਂ। ਉਹ ਪੀੜਾ, ਪੀੜਾ ਹਰ ਬੰਦੇ ਦੇ ਅੰਦਰ ਆ ਇੱਕ, ਉਹ ਜਿਹੜੀ ਦਿਖਦੀ ਨਹੀਂ ਕਿਸੇ ਨੂੰ। ਉਸ ਪਿਆਸ ਦੀ ਗੱਲ ਕਰਦੇ ਪਏ ਪ੍ਰਭੂ ਯਿਸੂ। ਕਹਿੰਦੇ ਉਹ ਪੀੜਾ ਦੇ ਨਾਲ ਅੱਗੇ
और उत्सुकता से, जो उनकी चाहत रखते हैं।
ਹਾਂ, ਉਹ ਜਿਹੜੀਆਂ ਚੀਜ਼ਾਂ ਦੀ ਚਾਹਤ ਰੱਖਦੇ ਆ, ਪ੍ਰਭੂ ਯਿਸੂ ਨੂੰ ਕਹਿੰਦੇ ਮੈਂ ਉਸ ਪਿਆਸ ਦੀ ਗੱਲ ਕਰ ਰਿਹਾ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਮਿਲੀਆਂ ਨਹੀਂ, ਜਿਨ੍ਹਾਂ ਦਾ ਤੁਹਾਡੇ ਅੰਦਰ ਦਰਦ ਹੈ, ਉਹਨੂੰ ਤੁਸੀਂ ਕਾਹਲੀ ਦੇ ਨਾਲ ਪਾਉਣਾ ਚਾਹੁੰਦੇ ਆ, ਪਰ ਉਹ ਮਿਲੀਆਂ ਨਹੀਂ। ਹਾਂ,
जिनसे आत्मा को ताजगी मिलती है।
ਉਹ ਕਿਹੜੀਆਂ ਚੀਜ਼ਾਂ? ਕਹਿੰਦੇ ਜਿਹਦੇ ਨਾਲ ਆਤਮਾ ਨੂੰ ਕੀ ਮਿਲਦੀ ਹੈ?
ताजगी मिलती है।
ਤਾਜ਼ਗੀ ਮਿਲਦੀ ਹੈ। ਕਹਿੰਦੇ ਨਹੀਂ ਤੇਰਾ ਚਿਹਰਾ ਮੁਰਝਾਇਆ ਹੋਇਆ। ਕਿਉਂ ਮੁਰਝਾਇਆ? ਕਿਉਂਕਿ ਅੰਦਰ ਦਰਦ ਆ। ਕੀ ਆ ਅੰਦਰ? ਅੰਦਰ ਦਰਦ ਆ, ਫੇਲੀਅਰ ਦਾ, ਕਰਜ਼ੇ ਦਾ, ਬਿਮਾਰੀ ਦਾ, ਕੈਂਸਰ ਦਾ, HIV ਦਾ। ਔਰ ਅਕਸਰ ਹੀ ਤੁਸੀਂ ਇੱਕ ਦੂਜੇ ਨੂੰ ਪੁੱਛਦੇ ਆ ਕਈ ਵਾਰ, ਓਏ ਤੇਰਾ ਚਿਹਰਾ ਕਿੱਦਾਂ ਉਤਰਿਆ ਹੋਇਆ? ਔਰ ਜਿਹੜਾ ਖੁਸ਼ ਹੁੰਦਾ ਅੰਦਰੋਂ, ਤੁਸੀਂ ਪੁੱਛਦੇ ਵੀ ਵਾਹ ਬੜਾ ਖਿਲਿਆ ਹੋਇਆ। ਉਹ ਖਿਲੇ ਦੀ ਗੱਲ ਕਰਦਾ ਪਿਆ ਪਰਮੇਸ਼ਵਰ। ਕਹਿੰਦੇ ਕਿ ਉਹ ਪਿਆਸ ਜਿਹੜੀ ਮੈਂ ਬੁਝਾਉਣਾ, ਉਹ ਅੰਦਰਲੀ ਪਿਆਸ ਆ, ਉਹ ਪੀੜਾ ਜਿਹੜੀ ਪੀੜਾ ਬਾਹਰ ਨਹੀਂ ਕਿਸੇ ਨੂੰ ਦਿਖਦੀ, ਤੁਹਾਡੇ ਅੰਦਰ ਹੀ ਦਰਦ ਹੈ ਕਿ ਬੱਚਾ ਨਹੀਂ ਹੈਗਾ, ਤੁਸੀਂ ਰੋਜ਼ ਪਿਸ ਰਹੇ ਆ, ਨਸ਼ੇ ਆ ਘਰ 'ਚ, ਗਰੀਬੀ ਹੈ, ਹਰ ਚੀਜ਼ 'ਚ ਘਾਟਾ ਪੈ ਰਿਹਾ, ਉਹ ਦਰਦ ਆ ਤੁਹਾਡੇ ਅੰਦਰ। ਤੁਸੀਂ ਬਹੁਤ ਕੁਝ ਕਰਕੇ ਦੇਖਿਆ ਪਰ ਫਿਰ ਵੀ ਸਫਲ ਨਹੀਂ ਹੋਏ। ਉਸ ਦਰਦ ਬਾਰੇ ਗੱਲ ਕਰਦੇ ਪਏ। ਕੀ ਲਿਖਿਆ ਅੱਗੇ?
जिससे आत्मा को ताजगी मिलती है।
ਉਹ ਪਿਆਸ ਬੁਝਾਉਣਾ ਮੈਂ ਕਹਿੰਦੇ ਜਿਹਦੇ ਨਾਲ ਆਤਮਾ ਨੂੰ ਕੀ ਮਿਲਦੀ ਹੈ?
ਤਾਜ਼ਗੀ ਮਿਲਦੀ ਹੈ।
ਬੋਲੋ, ਆਪਣੇ ਹੱਥਾਂ ਨੂੰ ਉਠਾ ਕੇ ਬੋਲੋ, ਪਰਮੇਸ਼ਵਰ, ਮੈਨੂੰ ਵੀ ਉਹ ਤਾਜ਼ਗੀ ਦਿਓ।
ਪਰਮੇਸ਼ਵਰ, ਮੈਨੂੰ ਵੀ ਉਹ ਤਾਜ਼ਗੀ ਦਿਓ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ। ਜਦੋਂ ਅੱਜ ਬੋਲੋਗੇ ਨਾ, ਉਹਨੇ ਸਾਮਰੀਆਂ ਨੂੰ, ਉਸ ਔਰਤ ਨੂੰ ਤਾਜ਼ਗੀ ਦਿੱਤੀ ਜਿਹੜੀ ਪਹਿਲਾਂ ਪੰਜ ਪਤੀ ਕਰ ਚੁੱਕੀ ਸੀ, ਜਿਹਦੀ ਤਸੱਲੀ ਨਹੀਂ ਹੋ ਰਹੀ ਸੀ ਹਾਲੇ ਵੀ, ਜਿਹੜੀ ਅੰਦਰੋਂ ਅੰਦਰੋਂ ਦਰਦ ਦੇ ਵਿੱਚ ਚੱਲ ਰਹੀ ਸੀ।
ਤਾਜ਼ਗੀ ਦਿਓ। ਪਰਮੇਸ਼ਵਰ, ਤਾਜ਼ਗੀ ਦਿਓ ਪਰਮੇਸ਼ਵਰ।
ਆਪਣੇ ਵੱਲੋਂ ਵਿਚਾਰੀ ਬਹੁਤ ਕੋਸ਼ਿਸ਼ ਕਰਦੀ ਸੀ, ਪਰ ਉਹਦੇ ਅੰਦਰ ਉਹ ਤਾਜ਼ਗੀ ਨਾ ਹੋਣ ਕਰਕੇ, ਉਹ ਮਹਾ ਸਾਮਰਥੀ ਨਾ ਹੋਣ ਕਰਕੇ ਆਪਣੇ ਹਰ ਹਿੱਸੇ ਦੇ ਵਿੱਚ ਫੇਲ ਸੀ ਉਹ। ਉਹਨੂੰ ਕਹਿੰਦੇ ਪਏ ਕਿ ਉਹ ਪਿਆਸ ਦੀ ਗੱਲ ਨਹੀਂ ਕਰਦਾ ਪਿਆ ਮੈਂ, ਤੇਰੇ ਨਾਲ ਅੰਦਰਲੀ ਪਿਆਸ ਦੀ ਗੱਲ ਕਰਦਾ ਪਿਆ ਕਿ ਜਿਹਨੂੰ ਜਿਹੜਾ ਜਲ ਮੈਂ ਦਿੰਨਾ, ਅੰਮ੍ਰਿਤ ਜਲ, ਉਹ ਪਹਿਲਾਂ ਤਾਜ਼ਗੀ ਦਿੰਦਾ ਹੈ। ਹਜ਼ਾਰਾਂ ਸਾਲਾਂ ਦੀ ਉਦਾਸੀ ਖਤਮ ਕਰਕੇ ਤਾਜ਼ਗੀ ਦਿੰਦਾ ਉਹ। ਔਰ ਬੋਲੋ ਪਰਮੇਸ਼ਵਰ ਨੂੰ, ਪਰਮੇਸ਼ਵਰ, ਮੈਨੂੰ ਵੀ ਉਹ ਤਾਜ਼ਗੀ ਦੇ, ਮੈਨੂੰ ਤਾਜ਼ਾ ਕਰ ਦੇ ਪਰਮੇਸ਼ਵਰ, ਬੋਲੋ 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 ਆਪਣੇ ਮੁਖ ਚੋਂ, ਕਿਉਂਕਿ ਜਿਵੇਂ ਪ੍ਰਭੂ ਯਿਸੂ ਸਾਮਰੀਆ ਦੇ ਅੰਦਰ ਆਏ ਹੈ, ਅੱਜ ਉਹ ਤੁਹਾਡੇ ਘਰ 'ਚ ਤੁਹਾਡੇ ਕੋਲ ਖੜੇ ਹੋਏ ਆ।
ਪਰਮੇਸ਼ਰ, ਮੈਨੂੰ ਵੀ ਤਾਜ਼ਗੀ ਦੇ, ਮੈਨੂੰ ਤਾਜ਼ਾ ਕਰ ਦੇ ਪਰਮੇਸ਼ਰ।
ਆਮੇਨ।
ਔਰ ਉਹ ਤੁਹਾਡੇ ਨਾਲ ਗੱਲਾਂ ਕਰ ਰਿਹਾ ਹੈ।
ਆਮੇਨ।
ਤੁਹਾਡਾ ਗਹਿਰਾ ਦਰਦ, ਤੁਹਾਨੂੰ ਕਾਹਲੀ ਹੈ, ਪਰ ਅੱਜ ਤੁਹਾਨੂੰ ਦੱਸ ਰਹੇ ਹੋ ਕਿ ਮੈਂ ਹੁਣ ਤੈਨੂੰ ਤਾਜ਼ਾ ਕਰਨ ਜਾ ਰਿਹਾ, ਤਾਜ਼ਾ। ਇਸ ਲਈ ਬੋਲੋ ਉਹਨੂੰ ਕਿ ਪਰਮੇਸ਼ਰ ਮੈਨੂੰ ਵੀ ਤਾਜ਼ਗੀ ਦੇ,
ਮੈਨੂੰ ਵੀ ਤਾਜ਼ਗੀ
ਤਾਜ਼ਗੀ ਦੇ, ਮੇਰਾ ਬੇਹਾਪਨ ਖਤਮ ਕਰ, ਮੇਰੀ ਉਦਾਸੀ ਖਤਮ ਕਰ।
ਮੇਰਾ ਬੇਹਾਪਨ ਖਤਮ ਕਰ, ਮੇਰੀ ਉਦਾਸੀ ਖਤਮ ਕਰ ਪਰਮੇਸ਼ਰ। ਬੋਲੋ ਬੋਲੋ ਬੋਲੋ, ਪਰਮੇਸ਼ਵਰ, ਤੁਸੀਂ ਸਾਮਰੀਆਂ ਦੀ ਉਦਾਸੀ ਖਤਮ ਕੀਤੀ, ਸਾਮਰੀ ਔਰਤ ਦੀ ਉਦਾਸੀ ਖਤਮ ਕੀਤੀ, ਉਹਨੂੰ ਤਾਜ਼ਗੀ ਦਿੱਤੀ ਪਰਮੇਸ਼ਵਰ।
ਪਰਮੇਸ਼ਰ, ਤੁਸੀਂ ਸਾਮਰੀਆ ਦੀ ਉਦਾਸੀ ਖਤਮ ਕੀਤੀ, ਸਾਮਰੀ ਔਰਤ ਦੀ ਉਦਾਸੀ ਖਤਮ ਕੀਤੀ, ਉਹਨੂੰ ਤਾਜ਼ਗੀ ਦਿੱਤੀ ਪਰਮੇਸ਼ਰ।
ਬੋਲੋ, ਮੈਨੂੰ ਤਾਜ਼ਗੀ ਦੇ, ਮੇਰੇ ਗਰਭ ਨੂੰ ਤਾਜ਼ਾ ਕਰ, ਮੇਰੇ ਰਿਸ਼ਤੇ ਨੂੰ ਤਾਜ਼ਾ ਕਰ, ਮੇਰੀ ਸਿਹਤ ਨੂੰ ਤਾਜ਼ਾ ਕਰ।
ਮੈਨੂੰ ਤਾਜ਼ਗੀ ਦੇ, ਮੇਰੇ ਗਰਭ ਨੂੰ ਤਾਜ਼ਾ ਕਰ, ਮੇਰੇ ਰਿਸ਼ਤੇ ਨੂੰ ਤਾਜ਼ਾ ਕਰ, ਸਿਹਤ ਨੂੰ ਤਾਜ਼ਾ ਕਰ।
ਮੇਰੀਆਂ ਅੱਖਾਂ ਨੂੰ ਤਾਜ਼ਾ ਕਰ।
ਮੇਰੀ ਅੱਖਾਂ ਨੂੰ ਤਾਜ਼ਾ ਕਰ।
ਮੇਰੇ ਕੰਨਾਂ ਨੂੰ ਤਾਜ਼ਾ ਕਰ।
ਮੇਰੇ ਕੰਨਾਂ ਨੂੰ ਤਾਜ਼ਾ ਕਰ।
ਬੋਲੋ, ਬੋਲੋ, ਬੋਲੋ। ਅੱਜ ਇਹ ਟਾਈਮ ਹੈ, ਅੱਜ ਸਪੈਸ਼ਲ ਦਿਨ ਹੈ, ਕਿਉਂਕਿ ਇਸ ਸਾਲ ਦਾ ਛੇਵਾਂ ਮਹੀਨਾ, ਅੱਧਾ ਸਾਲ ਬੀਤ ਗਿਆ ਹੈ, ਕੁਝ ਦਿਨ ਹੀ ਰਹਿ ਗਏ ਹੈ।
ਆਮੇਨ।
ਤੇ ਇਸ ਮਹੀਨੇ ਦੇ ਅੰਦਰ ਆਪਾਂ ਆਪਣੇ ਆਪ ਨੂੰ ਤਾਜ਼ਾ ਕਰਨਾ ਹੈ। ਔਰ ਉਹ ਪ੍ਰਭੂ ਯਿਸੂ ਆਏ ਹੈ ਆਪਣੀ ਮਹਾ ਸਾਮਰਥ ਦੇ ਨਾਲ ਤੁਹਾਨੂੰ ਤਾਜ਼ਾ ਕਰਨ ਦੇ ਲਈ।
ਆਮੇਨ।
Maha abhishek ਤੇ ਜੈਤੂਨ ਪਹਾੜ ਦਾ ਆਇਲ ਉਹਨਾਂ ਨੇ ਭੇਜਿਆ ਹੈ ਸਾਡੇ ਵਿਚਕਾਰ ਤੁਹਾਨੂੰ ਤਾਜ਼ਾ ਕਰਨ ਦੇ ਲਈ।
ਆਮੇਨ।
ਔਰ ਬੋਲੋ, ਪਰਮੇਸ਼ਰ ਮੈਨੂੰ ਤਾਜ਼ਾ ਕਰ।
ਪਰਮੇਸ਼ਰ ਮੈਨੂੰ ਤਾਜ਼ਾ ਕਰ।
ਅੱਗੇ ਕੀ ਲਿਖਿਆ? ਉਹ ਜਦੋਂ ਪਰਮੇਸ਼ਵਰ ਉਹ ਅੰਮ੍ਰਿਤ ਜਲ ਦਿੰਦੇ ਹੈ, ਉਹ ਤਾਜ਼ਾ ਕਰਦਾ। ਔਰ ਅੱਗੇ ਸਮਰਥਨ ਮਿਲਦਾ।
ਸਮਰਥਨ ਮਿਲਤਾ ਹੈ।
ਕੀ ਮਿਲਦਾ?
ਸਮਰਥਨ।
ਕਿਹੜਾ ਸਮਰਥਨ? ਕਿਹੜਾ ਸਮਰਥਨ? ਅਕਸਰ ਹੀ ਤੁਸੀਂ ਪਿੰਡਾਂ 'ਚ ਕੰਮ ਹੁੰਦੇ ਦੇਖੇ ਹੈ ਕਿ ਜਿੰਨਾ ਚਿਰ ਸਰਪੰਚ ਨੂੰ ਸਾਰੇ ਮੈਂਬਰਾਂ ਦਾ ਸਮਰਥਨ ਨਹੀਂ ਮਿਲਦਾ, ਮਤਾ ਪਾਸ ਨਹੀਂ ਹੁੰਦਾ। ਜਿੰਨਾ ਚਿਰ ਸਾਰੇ ਐਮਐਲਏ ਦਾ ਸਮਰਥਨ ਨਹੀਂ ਮਿਲਦਾ, ਸਰਕਾਰ ਨਹੀਂ ਬਣਦੀ। ਸਾਰੇ ਐਮਪੀ ਦਾ ਸਮਰਥਨ ਨਹੀਂ ਮਿਲਦਾ, ਸਰਕਾਰ ਨਹੀਂ ਬਣਦੀ। ਬਿਨਾਂ ਸਮਰਥਨ ਜਿਸ ਤਰ੍ਹਾਂ ਇਹ ਚੀਜ਼ਾਂ ਨਹੀਂ ਚੱਲਦੀਆਂ, ਉਦਾਂ ਹੀ ਅਗਰ ਘਰ 'ਚ ਨਹੀਂ ਸਮਰਥਨ ਹੈਗਾ ਇੱਕ ਦੂਜੇ ਦਾ, ਤੇ ਘਰ ਵੀ ਨਹੀਂ ਚੱਲਦੇ, ਘਰ ਵੀ ਫੇਲ ਆ। ਸਮਰਥਨ ਨਾ ਮਿਲਣ ਕਰਕੇ ਘਰ ਫੇਲ ਆ। ਚੁੱਕੋ ਆਪਣੇ ਹੱਥਾਂ ਨੂੰ, ਅੱਖਾਂ ਬੰਦ ਰੱਖੋ। ਅੱਜ ਬਹੁਤ ਵੱਡਾ ਬਦਲਾਅ, ਵੱਡਾ ਚਮਤਕਾਰ, ਵੱਡਾ ਛੁਟਕਾਰਾ ਤੁਸੀਂ ਆਪਣੀ ਜ਼ਿੰਦਗੀ 'ਚ ਪ੍ਰਾਪਤ ਕਰ ਰਹੇ ਹੋ।
ਆਮੇਨ।
ਕਿਉਂਕਿ ਪ੍ਰਭੂ ਯਿਸੂ ਜਿਵੇਂ ਘੁੰਮਦੇ ਘੁਮਾਉਂਦੇ ਸਾਮਰੀਆਂ 'ਚ ਆਏ, ਉਹ ਗਹਿਰਾ ਦਰਦ ਸੀ ਉਹਨਾਂ ਦੇ ਅੰਦਰ ਕਿ ਸਾਮਰੀ ਛੁਡਾਉਣੇ ਆ। ਆਪ ਖੂਹ ਤੇ ਬੈਠ ਕੇ ਛੁਡਾ ਰਹੇ ਆ ਔਰ ਕਹਿ ਰਹੇ ਉਹਨੂੰ, ਬੀਬੀ ਨੂੰ ਕਹਿੰਦੇ, ਤਾਜ਼ਗੀ ਮਿਲਦੀ ਹੈ ਮੇਰੇ ਉਸ ਅੰਮ੍ਰਿਤ ਜਲ ਨੂੰ ਲੈਣ ਤੋਂ ਬਾਅਦ, ਉਸ ਤੋਂ ਬਾਅਦ ਸਮਰਥਨ ਮਿਲਦਾ। ਚੁੱਕੋ ਆਪਣੇ ਹੱਥਾਂ ਨੂੰ ਔਰ ਬੋਲੋ, ਪਰਮੇਸ਼ਵਰ, ਮੈਨੂੰ ਵੀ ਤੇਰਾ ਸਮਰਥਨ ਚਾਹੀਦਾ ਹੈ।
ਪਰਮੇਸ਼ਰ, ਮੈਨੂੰ ਵੀ ਤੇਰਾ ਸਮਰਥਨ ਚਾਹੀਦਾ ਹੈ।
ਬੋਲੋ, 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 ਜਿੱਥੇ ਜਿੱਥੇ ਸਮਰਥਨ ਚਾਹੀਦਾ ਹੈ।
ਮੈਨੂੰ ਵੀ ਤੇਰਾ ਸਮਰਥਨ ਚਾਹੀਦਾ।
ਕਿਉਂਕਿ ਜਿੰਨਾ ਚਿਰ ਸਮਰਥਨ ਨਾ ਹੋਇਆ ਪਰਮੇਸ਼ਵਰ ਦਾ, ਓਨਾ ਚਿਰ ਸਵਰਗਦੂਤਾਂ ਨੇ ਕੁਝ ਨਹੀਂ ਕਰਨਾ।
ਮੈਨੂੰ ਵੀ ਤੇਰਾ ਸਮਰਥਨ
ਪਰਮੇਸ਼ਰ, ਮੈਨੂੰ ਵੀ ਤੇਰਾ ਸਮਰਥਨ ਚਾਹੀਦਾ।
ਔਰ ਚੁੱਕੋ ਆਪਣੇ ਹੱਥਾਂ ਨੂੰ।
ਮੈਨੂੰ ਵੀ।
ਮੈਂ ਵੀ ਆਪਣਾ ਸਮਰਥਨ ਦਿੰਨਾ ਤੁਹਾਨੂੰ।
ਆਮੇਨ।
ਮੈਂ ਆਪਣਾ ਸਮਰਥਨ ਦਿੰਨਾ ਤੁਹਾਨੂੰ, ਕਿਉਂਕਿ ਮੇਰੇ ਸਮਰਥਨ ਤੋਂ ਬਿਨਾਂ ਵੀ ਅੱਗੇ ਗੱਲ ਚੱਲਣੀ ਨਹੀਂ।
I receive. Yes.
ਔਰ ਮੈਂ ਸਾਰਾ ਸਮਰਥਨ ਦਿੰਨਾ ਤੁਹਾਨੂੰ
ਆਮੇਨ।
ਕਿ ਸਵਰਗਦੂਤ ਹੁਣ ਤੁਹਾਡੀ ਗੱਲ ਨੂੰ ਸੁਣਨ,
ਆਮੇਨ।
ਉਹ ਤੁਹਾਡੇ ਰਸਤਿਆਂ ਨੂੰ ਸਾਫ਼ ਕਰਨ।
ਆਮੇਨ।
ਮੇਰਾ ਪਰਮੇਸ਼ਵਰ, ਮੇਰੇ ਪ੍ਰਭੂ, ਮੈਂ ਆਪਣਾ ਸਮਰਥਨ ਇਹਨਾਂ ਨੂੰ ਦਿੰਨਾ ਮੇਰੇ ਪਰਮੇਸ਼ਵਰ।
ਆਮੇਨ।
ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਘਰਾਂ ਨੂੰ, ਇਹਨਾਂ ਦੇ ਹਰ ਹਿੱਸੇ ਨੂੰ, ਜਿਹੜਾ ਗਲਤ ਸਲਾਹ ਕਰਕੇ ਖਰਾਬ ਹੋ ਗਿਆ, ਮੈਂ ਆਪਣਾ ਸਮਰਥਨ ਦਿੰਨਾ ਪਰਮੇਸ਼ਵਰ।
ਆਮੇਨ। ਆਮੇਨ। ਆਮੇਨ।
ਤੇਰੀ ਮਹਾ ਸਾਮਰਥ ਵਾਲਾ ਸਮਰਥਨ।
ਆਮੇਨ।
ਮੇਰੇ ਪਰਮੇਸ਼ਵਰ, ਇਹਨਾਂ ਨੂੰ ਛੁਡਾ ਲਓ ਹੁਣ।
ਆਮੇਨ।
ਇਹ ਛੁੱਟ ਜਾਣ।
ਆਮੇਨ।
ਇਹਨਾਂ ਦੇ ਬੱਚੇ ਛੁੱਟ ਜਾਣ।
ਆਮੇਨ।
ਇਹਨਾਂ ਦੇ ਜੀਵਨ, ਇਹਨਾਂ ਦੇ ਪਤੀ ਪਤਨੀ ਦੇ ਰਿਸ਼ਤੇ ਮਜ਼ਬੂਤ ਹੋ ਜਾਣ। ਘਰਾਂ 'ਚ ਲੜਾਈਆਂ ਖਤਮ ਹੋ ਜਾਣ। ਇਹਨਾਂ ਨੂੰ ਇੱਕ ਦੂਜੇ ਦਾ ਸਮਰਥਨ ਮਿਲੇ ਮੇਰੇ ਪਰਮੇਸ਼ਵਰ। ਇਹ ਮੂੰਹ ਮੋਟੇ ਕਰਕੇ ਨਾ ਤੁਰੇ ਫਿਰਨ ਇੱਕ ਦੂਜੇ ਨਾਲ, ਇੱਕ ਦੂਜੇ ਨੂੰ ਸਮਰਥਨ ਦੇਣ।
ਆਮੇਨ।
ਸਮਰਥਨ ਕਿੱਦਾਂ ਮਿਲਦਾ? ਕਿ ਕੋਈ ਚੀਜ਼ ਕਿਸੇ ਤੋਂ ਚੱਕੀ ਨਹੀਂ ਜਾ ਰਹੀ, ਭਾਰੀ ਹੈ, ਭਾਰੀ ਬੋਝ ਚੁੱਕਿਆ ਨਹੀਂ ਜਾ ਰਿਹਾ, ਉਹ ਜਾ ਕੇ ਸਮਰਥਨ ਦੇ ਲਿਆ, ਮੈਂ ਹੱਥ ਪਵਾਉਣਾ, ਉਹਨੂੰ ਕਹਿੰਦੇ ਸਮਰਥਨ। ਉਹ ਅਗਰ ਸਮਰਥਨ ਤੁਹਾਡੇ ਕੋਲ ਨਹੀਂ ਤੇ ਫੇਲ ਹੀ ਹੋਣਾ। ਪਰ ਪਰਮੇਸ਼ਵਰ ਕਹਿੰਦੇ ਪਏ, ਕਹਿੰਦੇ ਸਮਰਥਨ ਮਿਲੂਗਾ ਔਰ ਅੱਗੇ ਔਰ ਮਜ਼ਬੂਤੀ ਮਿਲੂਗੀ।
और मजबूती मिलती है। ਹਾਲੇਲੂਇਆ।
ਬੋਲੋ ਪਰਮੇਸ਼ਵਰ, ਮੈਨੂੰ ਤਾਜ਼ਗੀ, ਸਮਰਥਨ ਤੇ ਮਜ਼ਬੂਤੀ
ਪਰਮੇਸ਼ਰ, ਮੈਨੂੰ ਤਾਜ਼ਗੀ, ਸਮਰਥਨ
ਤੇ ਮਜ਼ਬੂਤੀ ਇਹ ਚਾਹੀਦੇ ਆ ਮੇਰੇ ਪਰਮੇਸ਼ਰ।
ਇਹ ਚਾਹੀਦੇ ਆ ਮੇਰੇ ਪਰਮੇਸ਼ਵਰ। ਬੋਲੋ ਮੈਨੂੰ ਮਜ਼ਬੂਤ ਕਰ।
ਮੈਨੂੰ ਮਜ਼ਬੂਤ ਕਰ।
ਕਿਉਂਕਿ ਜਦੋਂ ਮਜ਼ਬੂਤ ਹੋਈਦਾ ਉਦੋਂ ਕੋਈ ਹਿਲਾ ਨਹੀਂ ਸਕਦਾ।
Yes, amen.
ਅਗਲੇ ਕਹਿੰਦੇ ਇਹ ਤੇ ਬੜੇ ਮਜ਼ਬੂਤ ਆ ਬਈ, ਇਹਨਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਆ। ਔਰ ਤੁਹਾਡੀਆਂ ਜੜ੍ਹਾਂ ਕੌਣ ਹੈ? ਤੁਹਾਡੀਆਂ ਜੜ ਪ੍ਰਭੂ ਯਿਸੂ ਆ।
ਆਮੇਨ।
ਤੁਹਾਡੀ ਮੇਰੀ ਜੜ ਪ੍ਰਭੂ ਯਿਸੂ ਆ।
ਆਮੇਨ।
ਉਹਦਾ ਮਹਾ ਸਾਮਰਥ ਹੈ। ਇਸੇ ਲਈ ਜਦੋਂ ਤੁਸੀਂ ਇੱਕ ਮਸਹ ਦੇ ਵਿੱਚ ਰਵੋਗੇ, ਤੁਹਾਡੀ ਜੜ ਮਜ਼ਬੂਤ ਹੁੰਦੀ ਜਾਣੀ ਆ, ਮਜ਼ਬੂਤ ਹੁੰਦੀ ਜਾਣੀ ਆ।
ਆਮੇਨ। ਆਮੇਨ।
ਔਰ ਤੁਹਾਨੂੰ ਮਜ਼ਬੂਤ ਕਰੇਗਾ ਉਹ ਅੱਜ ਤੋਂ।
ਆਮੇਨ।
ਬੋਲੋ ਪਰਮੇਸ਼ਰ ਮੈਨੂੰ ਮਜ਼ਬੂਤ ਕਰੋ।
ਪਰਮੇਸ਼ਰ ਮੈਨੂੰ ਮਜ਼ਬੂਤ ਕਰੋ।
ਜਿਹੜੇ ਕਮਜ਼ੋਰ ਆ, ਜਿਨ੍ਹਾਂ ਦੀਆਂ ਅੱਖਾਂ, ਹੱਡੀਆਂ, ਕਿਡਨੀਆਂ, ਲੀਵਰ ਕੁਝ ਵੀ ਕਮਜ਼ੋਰ ਹੈ, ਤੁਹਾਡਾ ਸਰੀਰ ਕਮਜ਼ੋਰ ਹੈ, ਤੁਹਾਡੇ ਬੱਚਿਆਂ ਦੀ ਸਿਹਤ ਕਮਜ਼ੋਰ ਹੈ, ਬੋਲੋ ਪਰਮੇਸ਼ਰ ਮਜ਼ਬੂਤ ਕਰ ਦੇ।
ਪਰਮੇਸ਼ਰ ਮਜ਼ਬੂਤ ਕਰ
ਤੁਹਾਡਾ ਗਰਭ ਕਮਜ਼ੋਰ ਹੈ, ਵਾਰ-ਵਾਰ ਮਿਸਕੈਰੇਜ ਹੋ ਰਿਹਾ, ਉਹ ਗਰਭ ਗ੍ਰਹਿਣ ਨਹੀਂ ਕਰ ਰਿਹਾ। ਬੋਲੋ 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 ਬੋਲੋ। ਤੁਹਾਡੇ ਸਰੀਰ ਦੇ ਅੰਗ ਕਮਜ਼ੋਰ ਹੈ, ਬੋਲੋ ਮਜ਼ਬੂਤ ਕਰ ਦੇ।
ਪਰਮੇਸ਼ਰ ਮੈਨੂੰ
ਤੁਹਾਡਾ ਦਿਮਾਗ ਕਮਜ਼ੋਰ ਹੈ, ਬੋਲੋ ਮਜ਼ਬੂਤ ਕਰ ਦੇ।
ਮਜ਼ਬੂਤ।
ਤੁਹਾਡਾ ਰਿਸ਼ਤਾ ਕਮਜ਼ੋਰ ਹੈ, ਬੋਲੋ ਮਜ਼ਬੂਤ ਕਰ ਦੇ।
ਮਜ਼ਬੂਤ ਕਰ ਦੇ।
ਬੋਲੋ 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 ਬੋਲੋ। ਅੱਜ ਜੋ ਕੁਝ ਤੁਸੀਂ ਮੰਗ ਰਹੇ ਆ, ਅੱਜ ਉਹਨੂੰ ਪ੍ਰਾਪਤ ਕਰ ਰਹੇ ਹੋ ਤੁਸੀਂ।
ਮਜ਼ਬੂਤ ਕਰ ਦੇ।
ਸਵਰਗਦੂਤ ਤੁਹਾਡੇ ਘਰਾਂ 'ਚ ਜਾ ਰਹੇ ਆ।
ਮੇਰੇ ਪਰਿਵਾਰ
ਪਵਿੱਤਰ ਆਤਮਾ ਜੀ ਤੁਹਾਡੇ ਘਰਾਂ 'ਚ ਆ ਚੁੱਕੇ ਆ। ਬਸ ਜਿੰਨੇ ਜਿੰਨੇ ਆਪਣਾ ਵਹੀ ਖਾਤਾ ਅੱਜ ਸਾਫ਼ ਕਰ ਲਿਆ, ਅੱਜ ਨਵੇਂ ਖਾਤੇ ਖੁੱਲ ਕੇ ਜਾ ਰਹੇ ਆ।
ਆਮੇਨ।
ਨਵੇਂ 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 ਨਵੇਂ।
ਆਮੇਨ।
ਜਿਹਦੇ ਅੰਦਰ ਹੁਣ ਪਾਪ ਨਹੀਂ ਹੋਏਗਾ, ਜਿਹਦੇ ਅੰਦਰ ਵਿਭਚਾਰ ਨਹੀਂ ਹੋਏਗਾ, ਜਿਹਦੇ ਅੰਦਰ ਗੰਦੀਆਂ ਗਾਲਾਂ ਤਾਸ਼ਾਂ, ਜਿਹਦੇ ਅੰਦਰ ਪਾਪ ਵਿਭਚਾਰ ਕੁਛ ਨਹੀਂ ਹੋਏਗਾ।
ਆਮੇਨ।
ਜਿਹਦੇ ਅੰਦਰ ਗੰਦੀਆਂ ਗਾਲਾਂ ਬੰਦ।
ਆਮੇਨ।
ਜਿਹਦੇ ਅੰਦਰ ਗੰਦਾ ਜਿਹਾ ਥੋੜਾ ਵੇਖਣਾ ਬੰਦ, ਪਤੀ ਪਤਨੀ ਨੂੰ ਗੰਦੀਆਂ ਗਾਲਾਂ ਬੰਦ। ਉਹਦਾ ਮਿਸ਼ਨ ਲੈ ਕੇ ਜਾ ਰਹੇ। ਲੜਾਈਆਂ ਝਗੜੇ ਨਸ਼ੇ ਪੀਣੇ ਖਾਣੇ ਵੇਚਣੇ ਬੰਦ। ਵੇਖਿਓ ਕਿੱਦਾਂ ਫਿਰ ਸਾਲ ਦੇ ਐਂਡ ਚ ਢੋਲਾਂ ਦੇ ਨਾਲ, ਇੱਕ ਢੋਲ ਨਹੀਂ ਕਈ ਢੋਲਾਂ ਦੇ ਨਾਲ, ਗਵਾਹੀਆਂ ਦੇ ਨਾਲ ਆ ਰਹੇ ਆ।
ਆਮੇਨ।
ਉਹ ਪਿਆਸ, ਕਿਹੜੀ ਪਿਆਸ ਬੁਝਾਉਣ ਆਇਆ? ਉਹ ਕਹਿੰਦੇ ਉਹ ਪਿਆਸ ਨਹੀਂ, ਅੰਦਰਲੀ ਪਿਆਸ, ਜਿਹਦਾ ਦਰਦ ਹੈ ਅੰਦਰ, ਉਹਨੂੰ ਖਤਮ ਕਰਨ ਲਈ ਆਇਆ। ਔਰ ਜਿਹੜਾ ਜਲ ਮੈਂ ਦਊਂਗਾ ਉਹਨੂੰ ਲੈਣ ਤੋਂ ਬਾਅਦ ਕੋਈ ਪਿਆਸਾ ਨਹੀਂ ਹੋਏਗਾ।
ਆਮੇਨ।
ਔਰ ਪਹਿਲੀ ਵਾਰ ਪ੍ਰਭੂ ਯਿਸੂ ਮਸੀਹ ਜੀ ਨੇ ਉਸ ਔਰਤ ਤੇ ਇਹ ਜ਼ਾਹਿਰ ਕੀਤਾ ਕਿ ਮੈਂ ਮਸੀਹ ਹਾਂ। ਚੇਲਿਆਂ ਨੂੰ ਵੀ ਨਹੀਂ ਪਤਾ ਸੀ ਹਾਲੇ ਕਿ ਯਿਸੂ ਮਸੀਹ ਮਸੀਹ ਹਾਂ, ਪਰ ਉਸ ਔਰਤ ਨੇ ਜਿਹਨੇ ਗੱਲਾਂ ਨੂੰ ਧਿਆਨ ਨਾਲ ਸੁਣਿਆ, ਜਿਹਨੇ ਕਿਹਾ ਹਾਂ ਮੈਂ ਹੁਣ ਜਾਣ ਲਿਆ ਕਿ ਤੂੰ ਹੀ ਜਿਉਂਦੇ ਮਸੀਹ ਪਰਮੇਸ਼ਵਰ ਦਾ ਪੁੱਤਰ ਹੈ। ਔਰ ਉਹਨੂੰ ਐਸਾ ਡਿਲੀਵਰ ਕੀਤਾ ਪਰਮੇਸ਼ਵਰ ਨੇ। ਤੁਹਾਨੂੰ ਓਨਾ ਚਿਰ ਨਹੀਂ ਸਮਰਥਨ ਮਿਲਣਾ, ਓਨਾ ਚਿਰ ਫੇਵਰ ਨਹੀਂ ਮਿਲਣਾ, ਓਨਾ ਚਿਰ ਮਜ਼ਬੂਤੀ ਨਹੀਂ ਮਿਲਣੀ, ਜਿੰਨਾ ਚਿਰ ਤੁਸੀਂ ਇਸ ਮਹਾ ਸਾਮਰਥ ਦੇ ਅੰਦਰ, ਇੱਕ ਮਸਹ ਦੇ ਅੰਦਰ ਪੂਰੀ ਤਰ੍ਹਾਂ ਦੇ ਨਾਲ ਲਿਪਤ ਨਾ ਹੋਏ, ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਡਿਪ ਨਾ ਕੀਤਾ। ਹੁਣ ਪੰਗਾ ਕਿੱਥੇ ਹੈ? ਤੁਹਾਡਾ ਮੂੰਹ ਯਿਸੂ ਮਸੀਹ ਵੱਲ ਨੂੰ ਹੈ, ਤੁਹਾਡਾ ਮੂੰਹ Maha abhishek ਵੱਲ ਨੂੰ ਹੈ, ਪਰ ਰਾਹ ਤੁਹਾਡੇ ਇੱਧਰ ਇੱਧਰ ਹੈ। ਮੂੰਹ ਇੱਧਰ ਨੂੰ ਹੈ ਤੇ ਰਾਹ ਅਲੱਗ-ਅਲੱਗ ਹੈ, ਇਸੇ ਵਜ੍ਹਾ ਕਰਕੇ। ਪਰ ਜਦੋਂ ਤੁਸੀਂ ਰਾਹ ਵੀ ਇੱਧਰ ਕਰ ਲਓਗੇ, ਮੂੰਹ ਵੀ ਇੱਧਰ ਹੀ ਕਰ ਲਓਗੇ, ਤੇ ਫਿਰ ਤੁਹਾਨੂੰ ਉਹਨੇ ਐਸਾ ਤਾਜ਼ਾ ਕਰਨਾ, ਐਸਾ ਸਮਰਥਨ ਮਿਲਣਾ ਤੁਹਾਨੂੰ।
Yes, amen.
ਕਹਿੰਦੇ ਘਰ ਦੇ ਮੇਰੀ ਮੰਨਦੇ ਨਹੀਂ, ਕਿੱਥੋਂ ਮੰਨਣ? ਸਮਰਥਨ ਹੀ ਹੈ ਨਹੀਂ। ਜਿੰਨਾ ਚਿਰ ਸਵਰਗੋਂ ਸਮਰਥਨ ਨਾ ਮਿਲਿਆ, ਓਨਾ ਚਿਰ ਧਰਤੀ ਦਾ ਸਮਰਥਨ ਮਿਲਣਾ ਨਹੀਂ। ਇੱਕ ਹੀ ਤਾਕਤ ਜਿਹਦਾ ਨਾਮ ਪ੍ਰਭੂ ਯਿਸੂ। ਜਦੋਂ ਉਹਦੇ ਬਣ ਗਏ, ਉਹਦਾ ਦਿੱਤਾ ਹੋਇਆ ਜਲ ਪੀ ਲਿਆ, ਤੌਬਾ ਕੀਤੀ, ਬਪਤਿਜ਼ਮ ਲੈ ਲਿਆ, ਉਹਦੇ ਹੁਕਮ ਨੂੰ ਪੂਰਾ ਕਰ ਲਿਆ, ਨਸ਼ੇ ਛੱਡ ਦਿੱਤੇ, ਪਾਪ ਛੱਡ ਦਿੱਤਾ, ਔਰ ਕਹਿਤਾ ਨਹੀਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ, ਅੱਜ ਤੋਂ ਬਾਅਦ ਠੱਗੀ ਨਹੀਂ ਮਾਰਨੀ, ਨਾ ਅੱਜ ਤੋਂ ਬਾਅਦ ਗਾਲਾਂ ਕੱਢਣੀਆਂ ਬੰਦ, ਕੋਈ ਉੱਚਾ ਨੀਵਾਂ ਨਹੀਂ ਬੋਲਣਾ ਇੱਥੇ ਕਿਸੇ ਨੂੰ, ਕੋਈ ਚੋਰੀ ਨਹੀਂ ਕਰਨੀ ਨਾ।